ਸਤਿ ਸ੍ਰੀ ਅਕਾਲ। ਇੱਕ ਹੋਰ ਜਾਣਕਾਰੀ ਦੇ ਰਿਹਾ ਤੁਹਾਨੂੰ ਸਾਰੇ ਪੰਜਾਬੀਆਂ ਨੂੰ। ਇਹ ਮਾਮਲਾ ਬਹੁਤ ਹੀ ਤਕੜਾ, ਇਦੂੰ ਵੀ ਗੰਭੀਰ ਮਾਮਲਾ, ਕਿਉਂਕਿ ਜੇ ਦੇਖਿਆ ਜਾਵੇ ਇੱਕ ਬੱਬੂ ਮਾਨ ਦਾ ਸਿੰਗਰ ਦਾ ਗਾਣਾ ਆਇਆ ਸੀ, ਕਹਿੰਦਾ ਬੰਦਾ ਸਿੰਘ ਬਹਾਦਰ ਮਿੱਤਰੋ ਮੇਰਾ ਹੀਰੋ ਹੈ। ਜੇ ਦੇਖਿਆ ਜਾਵੇ ਸਿੱਖ ਇਤਿਹਾਸ ਦੇ ਵਿੱਚ ਚੁਣਵੇਂ ਚੁਣਵੇਂ ਸੂਰਮੇ ਹੈਗੇ ਸੀਗੇ, ਪੂਰੇ ਪੂਰੇ ਗੁਰੂਆਂ ਨੇ ਚੁਣੇ ਹੋਏ ਵੀ ਆਹ ਸੂਰਮਾ ਆਹ ਕੰਮ ਇੱਥੇ ਖੜੂਗਾ, ਵੀ ਆਹ ਸੂਰਮਾ ਇੱਥੇ ਖੜੂਗਾ। ਕਿਉਂਕਿ ਇੱਕ ਆਰਟੀਫਿਸ਼ਲ ਦੇ ਨਾਲ ਧਰੂ ਰਾਠੀ ਨੇ, ਇੱਕ ਆਰਟੀਫਿਸ਼ਲ ਦੇ ਨਾਲ ਧਰੂ ਰਾਠੀ ਨੇ ਉਹ ਚੱਲਦੇ ਫਿਰਦੇ ਬੋਲਣ ਵਾਲੇ ਕਾਰਟੂਨ ਬਣਾ ਤੇ, ਕਿਉਂਕਿ ਇਹ ਨਹੀਂ ਹੈਗਾ ਇਹਨਾਂ 'ਤੇ, ਗੁਰੂਆਂ 'ਤੇ ਵੀ ਮੰਨ ਲਾ ਕੋਈ ਗੁਰੂ ਨਾ ਤਾਂ ਅੱਜ ਬਣ ਸਕਿਆ, ਨਾ ਕੱਲ੍ਹ ਬਣੂਗਾ, ਨਾ ਬਣ ਸਕੇ, ਅਤੇ ਉਹਨਾਂ ਦੀ ਰੀਸ ਜਾਂ ਉਹਨਾਂ ਦੀ ਕਾਪੀ ਵੀ ਨਹੀਂ ਹੋ ਸਕਦੀ। ਇੱਕ ਦੇਖਿਆ ਜਾਵੇ ਤਾਂ ਚਰਨਾਂ ਦੀ ਧੂੜ ਵੀ ਨਹੀਂ ਹੈਗੇ ਕੋਈ ਆਮ ਆਦਮੀ ਚਰਨਾਂ ਦੀ, ਕੋਈ ਕਿਸੇ ਨੂੰ ਪਤਾ ਵੀ ਮੈਂ ਤੜਕੇ ਨੂੰ ਉੱਠੂੰ ਜਾਂ ਨਹੀਂ ਉੱਠੂਗਾ। ਉਹਨਾਂ ਨੂੰ ਸਾਰਾ ਹੀ ਗਿਆਨ ਸੀ, ਸਾਰਾ ਪਤਾ ਸੀ, ਕਿਉਂਕਿ ਤੱਤੀਆਂ ਤਵੀਆਂ ਉੱਤੇ ਬਹਿਣਾ ਖਾਲਾ ਜੀ ਦਾ ਵਾੜਾ ਨਹੀਂ, ਖਾਲਾ ਜੀ ਦਾ ਅੱਗ ਲੱਗ ਜੇ ਬੰਦੇ ਦੇ ਇੱਕ ਸੀਖ ਪਿੱਛੇ ਖਿੱਚ ਲੈਂਦਾ, ਅਤੇ ਤੱਤੀ ਤਵੀ ਉੱਤੇ ਬਹਿਣਾ ਦੇਖ ਲਓ, ਬਾਕੀ ਸੀਸ ਲਿਆਉਣਾ ਦਿੱਲੀਓਂ। ਅਤੇ ਉਹ ਸਮਿਆਂ ਦੇ ਵਿੱਚ ਜੇ ਸਮੇਂ ਯਾਦ ਕਰੇ ਜਾਣ ਤਾਂ, ਅਤੇ ਅੱਜ ਕੱਲ੍ਹ ਵਾਲਾ ਤਾਂ ਹੈ ਨਹੀਂ ਗੇ। ਬਾਕੀ ਜੇ ਦੇਖਿਆ ਜਾਵੇ ਇਹਨਾਂ ਨੇ ਵੀਡੀਓ ਹਟਾਤੀ, ਜੇ ਨਾ ਹਟਤੀ ਦੀ ਦਿਖੀ, ਕਿਉਂਕਿ ਸਿੱਖ ਧਰਮ ਇੰਨੀ ਭੜਕ ਰਹੀ ਹੈ ਇਹਦੇ 'ਤੇ, ਸਿੱਖ ਪੂਰੇ ਹੱਟੇ ਕੱਟੇ ਨੌਜਵਾਨ ਵੀ ਇੰਨੇ ਭੜਕ ਰਹੇ ਆ, ਜਿਹੜੇ ਮੋਨੇ ਵੀ ਆ ਕੁਛ ਵੀ ਜਿਹੜੇ ਚਲੋ ਮੰਨ ਕੇ ਚਲੋ ਪੱਗਾਂ ਵਾਲੇ ਆ ਸਿੰਘ, ਉਹ ਵੀਰਾਂ ਨੇ ਤਾਂ ਭੜਕਣਾ ਹੀ ਭੜਕਣਾ। ਕਿਉਂਕਿ ਇੱਕ ਦੇਖਿਆ ਜਾਵੇ ਇਹ ਮਿਸਾਲ ਇਹੋ ਜਿਹੀ ਆ ਵੀ ਇਹ ਸਿੱਖ ਧਰਮ ਆ ਜਿਹੜਾ, ਕਿਉਂਕਿ ਗੁੱਸਾ ਆਉਂਦਾ ਹੀ ਆਉਂਦਾ। ਕਿਉਂਕਿ ਮੈਂ ਹੁਣ ਫੇਰ ਤੁਹਾਨੂੰ ਵੀ ਵਾਰੀ ਵਾਰੀ ਦੱਸ ਰਿਹਾ ਵੀ ਬੱਬੂ ਮਾਨ ਦਾ ਗਾਣਾ ਸੀ ਇੱਕ ਵੀ ਬੰਦਾ ਸਿੰਘ ਬਹਾਦਰ ਮਿੱਤਰੋ ਮੇਰਾ ਹੀਰੋ ਹੈ, ਸੌਰੀ। ਉਹ ਬੰਦਾ ਇੰਨਾ ਹੰਢਿਆ ਵਰਤਿਆ ਹੋਇਆ, ਮੰਨ ਕੇ ਚੱਲੋ ਉਹਨੇ ਦੁਨੀਆ ਦੇਖੀ ਆ, ਉਹਨੇ ਦੇਖਿਆ ਸਾਰਾ ਕੁਛ। ਉਹ ਬੰਦੇ ਨੇ ਜਦੋਂ ਹੁਣ ਜੰਗ ਲੱਗੀ ਸੀ, ਉਹ ਬੰਦੇ ਨੇ ਬਿਆਨ ਵੀ ਦਿੱਤਾ, ਨਾਲ ਭਾਈ ਸਾਹਿਬ ਜੀ ਬੈਠੇ ਸੀ ਉਹਦੇ ਗੁੱਗੂ ਗਿੱਲ, ਕਿਉਂਕਿ ਉਹ ਬੰਦੇ ਨੇ ਬਿਆਨ ਵੀ ਦਿੱਤਾ, ਕਹਿੰਦਾ ਅਸੀਂ ਕਮਰੇ ਵੀ ਦੇਵਾਂਗੇ, ਰਹਿਣ ਸਹਿਣ ਨੂੰ ਜਗ੍ਹਾ ਵੀ ਦੇਵਾਂਗੇ, ਖਾਣ ਪੀਣ ਨੂੰ ਵੀ ਦੇਵਾਂਗੇ, ਪ੍ਰਬੰਧਕ ਪੂਰਾ ਕਰਾਂਗੇ। ਜਿਹੜੇ ਵੀਰਾਂ ਦੇ ਕਹਿੰਦਾ ਪੰਜਾਬ ਜਮਾਂ ਚੜ੍ਹਦੇ ਪੰਜਾਬ ਕੰਨੀ ਘਰ ਆ ਗਏ, ਉਹ ਲਹਿੰਦਾ ਪੰਜਾਬ ਆ ਜਾਂਦਾ, ਇਹ ਚੜ੍ਹਦਾ ਪੰਜਾਬ ਆ ਜਾਂਦਾ, ਕਿਉਂਕਿ ਉਹ ਕਹਿੰਦਾ ਜਿਹੜੇ ਛੱਡੀ ਜਾਂਦੇ ਆਪਦੇ ਘਰ ਬਾਰਡਰ। ਜੇ ਗੱਲ ਦੇਖੀ ਜਾਵੇ ਗੁਰੂਆਂ ਦੀ, ਕਿਉਂਕਿ ਉਹ ਬੰਦਾ ਹੰਢਿਆ ਵਰਤਿਆ ਪੂਰਾ, ਉਹਨੂੰ ਪਤਾ ਗਾ ਵੀ ਗੁਰੂ ਕੀ ਚੀਜ਼ ਆ, ਸਿੱਖ ਕੀ ਧਰਮ ਆ, ਅਤੇ ਜਿਹਨੂੰ ਸਿੱਖੀ ਬਾਰੇ ਪਤਾ।
ਉਹ ਬੰਦਾ ਤਾਂ ਸਦਾ ਸਿੱਖ ਦੇ ਜੈਕਾਰੇ ਹੀ ਲਾਊਗਾ, ਮਹਿਮਾ ਕਰੂਗਾ ਗੁਰੂਆਂ ਦੀ। ਜੇ ਗੱਲ ਦੇਖੀ ਜਾਵੇ ਆਰਟੀਫਿਸ਼ਲ ਦੇ ਨਾਲ, ਵੈਸੇ ਕਿਸੇ ਨੂੰ ਹੱਕ ਨਹੀਂ ਹੈਗਾ ਵੀ ਕਿਸੇ ਦੇ ਵੀ ਧਰਮ ਨੂੰ ਨਿੰਦਣਾ ਜਾਂ ਕਿਸੇ ਦੇ ਧਰਮ ਦੇ ਗਲਤ ਖਿਲਾਫ ਬਣਾ ਦੇਣੀ ਵੀਡੀਓ, ਇਹ ਹੱਕ ਨਹੀਂ ਹੈਗਾ, ਕਿਉਂਕਿ ਵੀਡੀਓ ਹਟਾਈ ਗਈ ਆ ਇਹ। ਜੇ ਨਾ ਹਟਾਈ ਗਈ, ਕਿਉਂਕਿ ਇੰਨੀ ਭੜਕ ਰਹੀ ਆ ਜਨਤਾ ਤੇ ਵੀ ਆ ਤਾਂ ਇਹਦਾ ਚੈਨਲ ਹੀ ਮੰਨ ਕੇ ਚੱਲੋ ਜ਼ਬਤ ਕੀਤਾ ਜਾਊਗਾ ਸਰਕਾਰ ਨੂੰ ਕਹਿ ਕੇ, ਕਿਉਂਕਿ ਜੋ ਕਮੇਟੀਆਂ ਨਾ ਬਣੀਆਂ ਹੋਈਆਂ ਸਿੱਖਾਂ ਦੀਆਂ, ਕਿਉਂਕਿ ਇੰਨਾ ਏਕਾ, ਕਿਉਂਕਿ ਕਈ ਮੁੰਡੇ ਹੋਰ ਮੋਨੇ ਵੀ ਆ ਜੋ ਇਸ ਗੱਲਾਂ 'ਤੇ ਭੜਕ ਰਹੇ ਹੈਗੇ, ਜੋ ਮੰਨ ਕੇ ਚੱਲੋ ਮੀਡੀਆ ਵਾਲੇ ਹੈਗੇ, ਕੁਛ ਕਿਵੇਂ ਵੀ ਇਹਨੂੰ ਸਾਹਮਣੇ ਇਹਦਾ ਚਿਹਰਾ ਜਿਹੜਾ ਇਹਨਾਂ ਨੇ ਗੱਲ ਕਹਿ ਤਾਂ ਦਿੱਤੀ ਜਾਂ ਬਣਾ ਤੀ ਇਹਨਾਂ ਨੇ, ਵੀ ਇਹਨੂੰ ਕਿਵੇਂ ਨਾ ਕਿਵੇਂ ਵੀ ਅਸੀਂ ਆਵਾਜ਼ ਉਠਾ ਕੇ ਵੀ ਅਸੀਂ ਇਨਸਾਫ ਦੇ ਮੁੱਦੇ 'ਤੇ ਜਾਈਏ, ਵੀ ਉਹਨੂੰ ਪੂਰਾ ਹੀ ਹਯਾ ਲਾਹਿਆ ਜਾਵੇ, ਕਹਿਣ ਦਾ ਮਤਲਬ ਸਾਹਮਣੇ ਸਾਰੀ ਦੁਨੀਆ ਦੇ ਵੀ ਜਿਹਨੇ ਇਹ ਕੰਮ ਕੀਤਾ ਆਰਟੀਫਿਸ਼ਲ ਦੇ ਨਾਲ ਧਰੂ ਰਾਠੀ ਨੇ, ਕਿਉਂਕਿ ਇਹ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਕਿਸੇ ਦੇ ਧਰਮ ਨਾਲ ਕੋਈ ਵੀ ਖਿਲਵਾੜ ਨਹੀਂ ਕਰ ਸਕਦਾ। ਵੈਸੇ ਆਪਾਂ ਸਭ ਧਰਮਾਂ ਦੀ ਇੱਜ਼ਤ ਕਰਦੇ ਹਾਂ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੱਥੋਂ ਤਾਈਂ ਜਾਂਦੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ। ਹੋਰ ਨਵਾਂ ਮੁੱਦੇ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੋਂ ਤਾਈਂ ਜਾਂਦੀ ਆ, ਤੇ ਲਾਈਕ ਕਰੋ ਮੇਰੇ ਵੀਰੋ, ਤੇ ਸਾਥ ਦਿਓ ਪੰਜਾਬੀਓ ਭਰਾ।